ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਆਪਾਂ ਲੱਗੇ ਕਣਕ ਵੱਢਣ ਮਿੱਤਰੋ। ਆਹ ਆਪਣੀ ਮੱਕੀ ਆ, ਟਰਾਲੀ ਵਾਲੀ ਮਸ਼ੀਨ ਵੀ ਆਪਣੀ ਮਗਰੀ ਆ। ਚੱਲਦੀ ਪਈ ਮਸ਼ੀਨ, 1 ਮਿੰਟ ਰੁਕ ਜਾ ਯਾਰ। ਲਓ ਮਿੱਤਰੋ, ਵਾਹਿਗੁਰੂ ਦਾ ਨਾਮ ਲੈ ਕੇ ਸੱਚੇ ਪਾਤਸ਼ਾਹ ਦਾ ਆਪਾਂ ਹੀ ਕਰਤਾ ਕੰਮ ਚਾਲੂ। ਲਾ ਪਿਆ ਵੱਢਣ। ਕਿੱਲਾ ਇੱਕ ਥਾਂ ਵਾਲਾ ਵੱਢਿਆ, ਝਾੜ ਬਹੁਤ ਵਧੀਆ ਵਾ, ਝਾੜ ਬਹੁਤ ਵਧੀਆ ਐਤਕੀ, ਝਾੜ ਬਹੁਤ ਵਧੀਆ। ਬਾਕੀ ਤੁੱਲੇਗੀ ਤੇ ਤੁਹਾਨੂੰ ਇਸੇ ਵੀਡੀਓ 'ਚ ਦੱਸ ਦਾਂਗੇ ਸਾਰਾ ਕਿੱਲੇ ਦੀ ਕੀ ਔਸਤ ਆਈ ਹੈ, ਮੰਡ ਏਰੀਏ 'ਚ ਖਾਸ ਕਰਕੇ। ਲਓ ਜੀ, ਹਾਂ ਉਹ ਵਧੀਆ ਨਿਕਲੀ ਉਹ ਵੀ। ਆਪਣਾ ਤਿੰਨਾਂ 14-7 ਦਾ ਟਰਾਲਾ ਵਾ ਤੇ ਆਪਣਾ ਨਿਕਲਿਆ, ਆ ਨਿਕਲਿਆ 14-7 ਦਾ ਵਾ, 3 ਫੁੱਟ ਵਿੱਢ ਆ। ਜਿੰਨਾ ਹੁਣ ਤੁੱਲੇਗਾ ਉਹ ਵੀ ਤੁਹਾਨੂੰ ਦੱਸ ਦਾਂਗੇ। ਲਓ ਜੀ, ਆਪਾਂ ਹੁਣ ਆ ਗਏ ਸਵਰਾਜ ਤੇ, ਟਰਾਲੀ ਗਈ ਆਪਣੀ ਖੁੱਬ ਉੱਥੇ, ਤਾਂ ਆਪਾਂ ਘਰੋਂ ਸਵਰਾਜ ਲੈਣ ਆਏ। ਸਾਡੀ ਹਸੀਅਤ ਆ, ਹੁਣ ਟਰਾਲੀ ਨਿਕਲ ਜਾਣੀ, ਸਾਡਾ ਬੰਦਾ ਆ ਗਿਆ। ਕਿਉਂਕਿ ਹਨੇਰਾ ਹੋਣ ਕਰਕੇ ਆਪਾਂ ਟਰਾਲੀ ਖੁੱਬੀ ਦਾ ਸੀਨ ਨਹੀਂ ਪਾ ਸਕੇ। ਤੇ ਇਹ ਕੱਢ ਲਿਆਂਦੀ ਆਪਾਂ। ਹੁਣ ਮਿਲਦੇ ਹਾਂ ਤੁਹਾਨੂੰ ਸਵੇਰੇ। ਉਧਰ ਜ਼ਿਮੀਂਦਾਰ ਕਰ, ਉਧਰ ਮੰਡੀ ਆਏ ਤੇ ਉਧਰ ਮੀਂਹ ਆ ਗਿਆ। ਸੱਚੀ ਮੀਂਹ ਨੇ ਬਹੁਤ ਦੁਖੀ ਕੀਤਾ ਵਾ। ਇੱਧਰ ਕਣਕ ਦੀ ਢੇਰੀ ਲਾਈ, ਉਧਰ ਮੀਂਹ ਆ ਗਿਆ। ਚਲੋ ਫੜ ਤੇ ਪੱਕਾ ਵਾ। ਤੇ ਮੇਰੇ ਵੀਰ ਜਿਹੜੇ ਵੀ ਬਾਹਰ ਕਣਕ ਖੜਦੇ ਆ, ਜਿਹੜੀ ਆਪਣੀ ਵੀਡੀਓ ਵੇਂਹਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਕਣਕ ਮੰਡੀਆਂ 'ਚ ਹੀ ਸੁੱਟੋ ਮੇਰਾ ਭਰਾ। ਹੁਣ ਇੱਕ ਦੋ ਦਿਨ ਵੱਧ ਘੱਟ ਨਾਲ ਕੁਛ ਨਹੀਂ ਹੁੰਦਾ, ਬਾਅਦ 'ਚ ਆਪਣਾ ਮੰਡੀਕਰਨ ਖਤਮ ਹੋ ਗਿਆ ਤੇ ਆਪਾਂ ਕਿਸਾਨ ਸਾਰੇ ਰੁਲ ਜਾਂਗੇ। ਠੀਕ ਆ, ਇਹ ਬਹੁਤ ਵੱਡਾ ਫਰਕ ਪੈਣਾ ਵਾ। ਜਦੋਂ ਮੰਡੀਆਂ 'ਚ ਫਸਲ ਨਾ ਆਈ, ਮੰਡੀਆਂ ਖਤਮ ਆ। ਠੀਕ ਹੈ ਨਾ, ਮੰਡੀਆਂ ਖਤਮ ਆ, ਫਿਰ ਕੀ ਫਾਇਦਾ। ਮੀਂਹ ਨੇ ਕਰਤੀ ਕਣਕ ਗੋਲ ਕੇ। ਦੇਖੋ, ਆਹ ਤੇ ਜਿੱਥੇ ਤਰਪਾਲਾਂ ਤਰਪੂਲਾਂ ਪੈ ਗਈਆਂ, ਉਹਦਾ ਕੰਮ ਬਚ ਗਿਆ, ਬਾਕੀ ਕੰਮ ਕਰ ਗਿਆ ਗੋਲ।
ਕਿੱਦਾਂ? ਲੋ ਬਈ, ਕਿਸਾਨਾਂ ਨੂੰ ਰੱਬ ਮੰਡੀ 'ਚ ਵੀ ਨਹੀਂ ਬਖਸ਼ਣ ਡਿਆ। ਰੱਬਾ ਬਖਸ਼ ਦੇ ਕਿਸਾਨਾਂ ਨੂੰ, ਕਿਸਾਨ ਅੱਗੇ ਬਹੁਤ ਦੁਖੀ ਨੇ, ਮੀਂਹ ਨੇ ਤੇ ਬੱਸ ਕਰਾ ਤੀ। ਲਓ ਜੀ, ਪੱਖਾ ਲੱਗਣ ਡਿਆ ਹੁਣ, ਆਪਣੀ ਵਾਰੀ ਆ ਗਈ। ਤੇ ਮਿੱਤਰੋ, ਆਹ ਥਾਂ ਸੀ ਆਪਣਾ, ਇੱਧਰ ਦੀ ਆਪਾਂ ਕਟਰ ਲਾ ਕੇ ਲਿਆਏ ਹਾਂ। 2 ਕਿੱਲੇ ਆ ਤੇ ਕਿੱਲਾ ਤੇ ਸਾਡੇ ਅੱਧਾ ਕਿੱਲਾ ਆ। ਤੇ ਇਸ ਜਗ੍ਹਾ ਦੀ ਔਸਤ ਆਈ ਆ ਆਪਣੀ 22.5, 22.5 ਕੁਇੰਟਲ ਔਸਤ ਆਈ ਹੈ। ਤੇ ਨਾੜ ਵੀ ਵੇਖ ਲਓ ਨਾ ਤੁਸੀਂ, ਏਦਾਂ ਢੇਰ ਹੀ ਲੱਗਾ। ਤੇ ਕਣਕ ਆਪਣੀ 2967 ਤੇ 303 ਕ੍ਰਾਸ ਬੀਜ ਸੀ। ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮਿੱਤਰੋ, ਵੀ ਜਿਹੜੀ ਆਪਾਂ ਕਣਕ ਵੱਢੀ ਸੀ ਨਾ ਉਧਰਲੀ ਸਾਈਡ ਵਾਲੀ, ਮੰਡ ਸਾਈਡ, ਇਸ ਦਰਿਆ ਵਾਲੀ ਸਾਈਡ ਵਾਲੀ, ਉਹਦਾ ਆਪਣਾ ਝਾੜ ਮੇਰੇ ਵੀਰਿਓ ਨਿਕਲਿਆ ਵਾ 22, 22.5, ਇੰਨਾ ਕੁ ਝਾੜ ਨਿਕਲਿਆ। ਜਿਹੜੀ ਸੱਚਾਈ ਵਾਲੀ ਗੱਲ, ਝੂਠ ਮਾਰਨ ਨੂੰ ਤੇ 25, 26 ਦਸੀ, ਉਹ ਗੱਲ ਗਲਤ ਆ। ਤੇ ਇੰਨਾ ਝਾੜ ਨਿਕਲਿਆ ਵਾ। ਤੇ ਬਾਕੀ ਜਿਹੜੀ ਅੱਗੇ ਵੱਢਾਂਗੇ, ਉਹਦਾ ਵੀ ਸੱਚ ਦੱਸਾਂਗੇ ਤੁਹਾਨੂੰ। ਜਿਹੜੀ ਉਧਰ ਵਾ ਦੋਵਾਂ ਬੰਨਾਂ ਵਿਚਕਾਰ, ਉਹਦਾ ਵੀ ਦੱਸਾਂਗੇ ਤੇ ਇਹਦਾ ਵੀ ਦੱਸਾਂਗੇ, ਸੱਚਾਈ ਦੱਸਾਂਗੇ। ਠੀਕ ਆ, ਝਾੜ ਕਿੰਨਾ ਨਿਕਲਿਆ ਵਾ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੱਕੀ ਦਾ ਵੀ ਤੁਹਾਨੂੰ ਦੱਸਾਂਗੇ ਆਪਾਂ, ਇਹ 1199 ਬੀਜੀ, ਇਹਦਾ ਵੀ ਤੁਹਾਨੂੰ ਰਿਜ਼ਲਟ ਅਗਾਂਹ ਦੱਸਾਂਗੇ, ਕਿੱਦਾਂ ਆਉਂਦਾ, ਕਿੰਨਾ ਆਉਂਦਾ, ਕੀ ਬਚਤ ਹੁੰਦੀ, ਕੀ ਖਰਚਾ ਆ, ਸਾਰੀ ਡਿਟੇਲ ਕੱਢ ਕੇ ਵੀ ਇਹਦੇ ਬਾਰੇ ਵੀ ਦੱਸਾਂਗੇ। ਠੀਕ ਆ, ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਐਦਾਂ ਖਾਦ ਪੈਂਦੀ ਇਹਨੂੰ, ਦੇ ਖਾਦ ਤੇ ਖਾਦ, ਦੇ ਖਾਦ ਤੇ ਖਾਦ। ਤੇ ਚਲੋ, ਰੱਬ ਰਾਖਾ, ਮਿਲਦੇ ਆ ਅਗਲੀ ਵੀਡੀਓ 'ਚ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀਂਦੇ ਵਸਦੇ ਰਹੋ, ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.